ਐਨਕਾਊਂਟਰ ਕਾਹਦਾ, ਉਹਨਾਂ ਨੂੰ ਗੋਲੀ ਮਾਰ ਕੇ ਖਤਮ ਕਰ ਦਿਓ। ਮੇਰੇ ਬੰਦੇ ਦੇ ਕਾਤਲਾਂ ਨੂੰ ਖਤਮ ਕਰ ਦਿਓ। ਉਹ ਤਾਂ ਭੱਜਾ ਫਿਰਦਾ ਜਿੰਦ ਬਚਾਉਂਦਾ ਸੀ। ਇਹ ਕੰਜਰਾਂ ਨੇ, ਗਿੱਦੜਾਂ ਨੇ ਸ਼ੇਰ ਢਾਹ ਲਿਆ। ਜੇ ਤੁਹਾਡੇ ਨਸ਼ੇੜੀਓ ਘਰੇ ਰੋਟੀ ਨਹੀਂ ਪੱਕਦੀ, ਮੰਗੇ ਨੂੰ ਤੁਸੀਂ ਕੀ ਦੇ ਦੋਗੇ?
ਅੰਤਿਮ ਸੰਸਕਾਰ ਵਿੱਚ ਪੰਜਾਬ ਸ਼ਿਵ ਸੈਨਾ ਪ੍ਰਧਾਨ ਹਰੀਸ਼ ਸਿੰਗਲਾ ਅਤੇ ਸ਼ਿਵ ਸੈਨਾ ਹਿੰਦ ਦੇ ਪ੍ਰਧਾਨ ਹਰਕੀਰਤ ਸਿੰਘ ਖੁਰਾਣਾ ਤੋਂ ਇਲਾਵਾ ਵੱਡੀ ਗਿਣਤੀ ਦੇ ਵਿੱਚ ਸ਼ਹਿਰ ਵਾਸੀਆਂ ਨੇ ਸ਼ਿਰਕਤ ਕੀਤੀ। ਪਰਿਵਾਰ ਨੇ ਕਿਹਾ ਕਿ ਉਹ ਮੋਗਾ ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ ਨੇ, ਪਰ ਵੀਡੀਓ ਵਾਇਰਲ ਕਰਨ ਵਾਲੇ ਦੋਸ਼ੀਆਂ ਦੀ ਜਾਂਚ ਹੋਣੀ ਚਾਹੀਦੀ ਹੈ। 13 ਮਾਰਚ ਨੂੰ ਜ਼ਿਲ੍ਹਾ ਮੋਗਾ ਦੇ ਸ਼ਿਵ ਸੈਨਾ ਪ੍ਰਧਾਨ ਮੰਗਤ ਰਾਏ ਮੰਗਾ ਦੀ ਤਿੰਨ ਬਦਮਾਸ਼ਾਂ ਵੱਲੋਂ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੇ ਜਾਣ ਤੋਂ ਬਾਅਦ ਪੂਰੇ ਪਰਿਵਾਰ ਅਤੇ ਸ਼ਿਵ ਸੈਨਾ ਵਰਕਰਾਂ ਵਿੱਚ ਭਾਰੀ ਰੋਸ ਹੈ। ਮੋਗਾ ਪੁਲਿਸ ਨੇ ਪਰਿਵਾਰ ਅਤੇ ਸ਼ਿਵ ਸੈਨਾ ਵਰਕਰਾਂ ਨੂੰ ਤਸੱਲੀ ਦਿੱਤੀ ਸੀ ਕਿ ਪੁਲਿਸ ਜਲਦ ਹੀ ਕਾਤਲਾਂ ਨੂੰ ਗ੍ਰਿਫਤਾਰ ਕਰ ਲਵੇਗੀ ਅਤੇ 24 ਘੰਟਿਆਂ ਦੇ ਅੰਦਰ ਅੰਦਰ ਮੁਕਤਸਰ ਜ਼ਿਲ੍ਹੇ ਦੇ ਮਲੋਟ 'ਚ ਪੁਲਿਸ ਨੇ ਦੋਸ਼ੀਆਂ ਦਾ ਐਨਕਾਊਂਟਰ ਕਰਕੇ ਗ੍ਰਿਫਤਾਰ ਕਰ ਲਿਆ ਤੇ ਮੋਗਾ ਦੇ ਗਾਂਧੀ ਰੋਡ ਤੇ ਸਥਿਤ ਸ਼ਮਸ਼ਾਨ ਘਾਟ 'ਚ ਅੱਜ ਉਸ ਦਾ ਅੰਤਿਮ ਸੰਸਕਾਰ ਉਸੇ ਪਰਿਵਾਰ ਅਤੇ ਸ਼ਿਵ ਸੈਨਾ ਦੇ ਵਰਕਰਾਂ ਨੇ ਕੀਤਾ। ਇਸ ਮੌਕੇ ਜਿੱਥੇ ਸ਼ਿਵ ਸੈਨਾ ਪੰਜਾਬ ਦੇ ਪ੍ਰਧਾਨ ਹਰੀਸ਼ ਸਿੰਗਲਾ ਅਤੇ ਸ਼ਿਵ ਸੈਨਾ ਹਿੰਦ ਦੇ ਹਰਕੀਰਤ ਸਿੰਘ ਖੁਰਾਣਾ ਮੌਜੂਦ ਸਨ, ਉੱਥੇ ਮੋਗਾ ਪੁਲਿਸ ਨੇ ਆਲਾ ਅਧਿਕਾਰੀ ਵੀ ਮੌਜੂਦ ਸਨ। ਮੰਗਲ ਰਾਏ ਦੇ ਅੰਤਿਮ ਸੰਸਕਾਰ ਮੌਕੇ ਉਕਤ ਪਰਿਵਾਰ ਵੱਲੋਂ ਮੋਗਾ ਪੁਲਿਸ ਵੱਲੋਂ ਦੁਬਾਰਾ ਕੀਤੀ ਗਈ ਕਾਰਵਾਈ ਤੇ ਤਸੱਲੀ ਪ੍ਰਗਟ ਕਰਦਿਆਂ ਵੀਡੀਓ ਵਾਇਰਲ ਕਰਨ ਵਾਲੇ ਦੋਸ਼ੀਆਂ ਦੀ ਜਾਂਚ ਕਰਨ ਦੀ ਮੰਗ ਕੀਤੀ ਹੈ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਸੁਣੋ ਪੂਰੀ ਖਬਰ।
ਨਹੀਂ ਪਤਾ ਐਨਕਾਊਂਟਰ ਦਾ, ਮੈਨੂੰ ਤਾਂ ਘਰੇ ਸੁਰਤੀ ਹੈ ਨਹੀਂ। ਐਨਕਾਊਂਟਰ ਕਾਹਦਾ, ਉਹਨਾਂ ਨੂੰ ਗੋਲੀ ਮਾਰ ਕੇ ਖਤਮ ਕਰ ਦਿਓ। ਮੇਰੇ ਬੰਦੇ ਦੇ ਕਾਤਲਾਂ ਨੂੰ ਖਤਮ ਕਰ ਦਿਓ। ਉਹ ਅੱਜ ਜਿਵੇਂ ਮਰਿਆ ਉਹਦੇ ਬਰਾਬਰ ਮਾਰ ਦਿਓ। ਬਸ ਮੇਰੇ ਬੰਦੇ ਨੂੰ ਇਨਸਾਫ ਮਿਲ ਜੇਗਾ। ਉਹਨੇ ਕਿਸੇ ਦਾ ਮਾੜਾ ਨਹੀਂ ਸੀ ਕੀਤਾ ਵੀਰ ਮੇਰਿਆ, ਉਹਨੇ ਕਿਸੇ ਦਾ ਮਾੜਾ ਨਹੀਂ ਸੀ ਕੀਤਾ, ਉਹਨੇ ਨਾਲ ਮਾੜਾ ਹੋ ਗਿਆ। ਉਹ ਤਾਂ ਭੱਜਾ ਫਿਰਦਾ ਜਿੰਦ ਬਚਾਉਂਦਾ ਸੀ। ਇਹ ਕੰਜਰਾਂ ਨੇ, ਗਿੱਦੜਾਂ ਨੇ ਸ਼ੇਰ ਢਾਹ ਲਿਆ, ਗਿੱਦੜਾਂ ਨੇ ਸ਼ੇਰ ਢਾਹ ਲਿਆ। ਅੱਗੋਂ ਕਹਿੰਦੇ ਮੰਗੇ ਨੇ ਸਾਤੋਂ ਪੈਸੇ ਖਾਦੇ ਸੀ। ਕੰਜਰੋ, ਜੇ ਪੈਸੇ ਖਾਦੇ ਸੀ ਉਹਦੇ ਘਰੇ ਆ ਕੇ ਮੰਗਦੇ, ਘਰੇ ਆ ਕੇ ਮੰਗਦੇ, ਘਰੇ ਆ ਕੇ ਮੰਗਦੇ। ਮੈਂ ਗਿਣ ਗਿਣ ਕੇ ਨੋਟ ਦਿੰਦੀ। ਮੰਗਾ ਤਾਂ ਕਿਸੇ ਤੋਂ ਰੁਪਈਆ ਨਹੀਂ ਸੀ ਮੰਗਦਾ, ਲੋਕਾਂ ਨੂੰ ਦਾਨ ਕਰਦਾ ਸੀ, ਲੋਕਾਂ ਦੀ ਸੇਵਾ ਕਰਦਾ ਸੀ। ਮੰਗਾ ਕਿਸੇ ਤੋਂ ਕੁਛ ਨਹੀਂ ਸੀ ਖਾਂਦਾ। ਜੇ ਤੁਹਾਡੇ ਨਸ਼ੇੜੀਓ ਘਰੇ ਰੋਟੀ ਨਹੀਂ ਪੱਕਦੀ, ਮੰਗੇ ਨੂੰ ਤੁਸੀਂ ਕੀ ਦੇ ਦੋਗੇ? ਤੁਸੀਂ ਐਂ ਮਰਨਾ ਹੈ ਭੱਜ ਭੱਜ ਕੇ, ਐਂ ਮਰਨਾ ਮੇਰੇ ਬੰਦੇ ਦੇ ਨਗਰ।
ਪੁਲਿਸ ਦੀ ਕਾਰਵਾਈ ਤੋਂ ਅਸੀਂ ਸੰਤੁਸ਼ਟ ਹਾਂ, ਕਿਉਂਕਿ ਇਹ ਮੰਗੇ ਦੇ ਕਾਤਲਾਂ ਦਾ ਐਨਕਾਊਂਟਰ ਨਹੀਂ ਹੋਇਆ, ਇਹ ਪੰਜਾਬ ਦੇ ਲਈ ਇੱਕ ਸਬਕ ਹੈ। ਕਹਿੰਦਾ ਇੱਕ ਗੈਂਗਸਟਰਾਂ ਨੂੰ, ਖਾਲਿਸਤਾਨੀ ਅੱਤਵਾਦੀਆਂ ਲਈ ਡੀਜੀਪੀ ਪੰਜਾਬ ਦਾ ਸੁਨੇਹਾ ਹੈ ਕਿ ਅਗਰ ਕੋਈ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਖਰਾਬ ਕਰੂਗਾ ਤਾਂ ਉਹਦਾ ਹਸ਼ਰ ਇਹੀ ਹੋਊਗਾ। ਕਹਿੰਦਾ ਇਹਦੇ ਲਈ ਅਸੀਂ ਮੋਗਾ ਪੁਲਿਸ ਦਾ, ਡੀਜੀਪੀ ਪੰਜਾਬ ਦਾ ਬਹੁਤ ਬਹੁਤ thanks ਕਰਦੇ ਹਾਂ, ਧੰਨਵਾਦ ਕਰਦੇ ਹਾਂ ਕਿ ਜਿਹੜਾ ਵੀ ਕੋਈ ਕ੍ਰਾਈਮ ਕਰਦਾ ਉਸ ਨੂੰ ਗੋਲੀ ਦਾ ਜਵਾਬ ਗੋਲੀ ਨਾਲ ਹੀ ਦਿੱਤਾ ਜਾਵੇ, ਤਾਂ ਹੀ ਪੰਜਾਬ ਦੇ ਵਿੱਚ ਕ੍ਰਾਈਮ ਦੇ ਉੱਪਰ ਠੱਲ੍ਹ ਪਊਗੀ। ਦੂਜਾ ਮੈਂ ਕਹਿਣਾ ਚਾਹੂੰਗਾ ਕਿ ਸਾਡੇ ਜ਼ਿਲ੍ਹਾ ਪ੍ਰਧਾਨ ਮੰਗਤ ਰਾਮ ਮੰਗਾ ਜੀ ਨੇ ਆਪਣੇ ਧਰਮ ਲਈ, ਆਪਣੇ ਦੇਸ਼ ਦੇ ਲਈ ਬਲੀਦਾਨ ਦਿੱਤਾ। ਕਹਿੰਦਾ ਇਹ ਲੋਕ ਨਸ਼ੇ ਦਾ ਕਾਰੋਬਾਰ ਕਰਦੇ ਸੀ, ਆਤੰਕਵਾਦੀ ਗਤੀਵਿਧੀਆਂ ਕਰਦੇ ਸੀਗੇ, ਇਸ ਕਰਕੇ ਕਹਿੰਦਾ ਮੰਗੇ ਨੂੰ ਨਿਸ਼ਾਨਾ ਬਣਾਇਆ, ਜਦ ਕਿ ਕੋਈ ਮੰਗੇ ਦੀ ਨਿੱਜੀ ਰੰਜਿਸ਼ ਨਹੀਂ ਸੀਗੀ ਬਿਲਕੁਲ ਵੀ ਕਿਸੇ ਤਰ੍ਹਾਂ ਦੀ। ਕੋਈ ਇਹਨਾਂ ਨਾਲ ਕਦੇ ਲੜਾਈ ਨਹੀਂ ਹੋਈ, ਕੋਈ ਤੂੰ ਤੂੰ ਮੈਂ ਮੈਂ ਨਹੀਂ ਹੋਈ, ਕੋਈ ਇੱਕ ਦੂਜੇ ਦੇ ਖਿਲਾਫ FIR ਨਹੀਂ ਹੈਗੀ। ਵੀ ਜਿਹੜਾ ਪੁਲਿਸ ਆਪਣੀ ਬੋਲੀ ਸੁਧਾਰੇ, ਮੈਂ ਪੁਲਿਸ ਨੂੰ ਚੇਤਾਵਨੀ ਦੇ ਰਿਹਾ ਕਿ ਮੋਗਾ ਪੁਲਿਸ ਆਪਣੀ ਬੋਲੀ ਸੁਧਾਰੇ, ਜਿਹੜਾ ਇਸ ਨੂੰ ਨਿੱਜੀ ਰੰਜਿਸ਼ ਦਾ ਰੂਪ ਦੇਣ ਜਾ ਰਹੀ ਹੈ ਉਹ ਗਲਤ ਹੈ। ਦੂਜਾ, ਫਿਲਹਾਲ ਸਾਨੂੰ ਕਹਿੰਦਾ ਮੋਗਾ ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਇਆ ਕਿ ਭੋਗ ਵਾਲੇ ਦਿਨ ਕੱਚੀ ਨੌਕਰੀ ਦਾ appointment letter plus DC level ਦੀ ਗ੍ਰਾਂਟ ਜਿਹੜੀ ਹੈ, ਆਰਥਿਕ ਸਹਾਇਤਾ, ਉਹ ਕੀਤੀ ਜਾਊਗੀ। ਪਰ ਇਹ ਸੰਘਰਸ਼ ਸਾਡਾ ਸ਼ੁਰੂ ਹੋਇਆ ਅੱਜ। ਅਸੀਂ ਸ਼ੁੱਕਰਵਾਰ ਨੂੰ 20 ਤਰੀਕ ਨੂੰ ਸਾਰੇ ਪੰਜਾਬ ਦੇ ਵਿੱਚ ਮੁੱਖ ਮੰਤਰੀ ਪੰਜਾਬ ਦੇ ਨਾਂ 'ਤੇ ਮੰਗ ਪੱਤਰ ਦੇਣ ਜਾ ਰਹੇ ਹਾਂ ਕਿ ਪੱਕੀ ਨੌਕਰੀ ਦਿੱਤੀ ਜਾਵੇ ਤਰਸ ਦੇ ਆਧਾਰ ਦੇ ਉੱਪਰ, ਕਿਉਂਕਿ ਤਿੰਨ ਬੇਟੀਆਂ ਨੇ, ਕੋਈ ਬੇਟਾ ਨਹੀਂ ਹੈ। ਪਰਿਵਾਰ ਦੀ ਮਾਲੀ ਹਾਲਤ ਜਿਹੜੀ ਹੈ ਉਹ ਹੈ ਨਹੀਂ, ਠੀਕ ਨਹੀਂ ਹੈ। ਕਹਿੰਦਾ ਵੀ ਇਹ ਪਰਿਵਾਰ ਨੂੰ ਰੋਟੀ ਖਾਣ ਜੋਗਾ ਕੀਤਾ ਜਾਵੇ, ਇਸ ਪਰਿਵਾਰ ਨੂੰ ਪੱਕੀ ਨੌਕਰੀ ਦਿੱਤੀ ਜਾਵੇ। ਔਰ ਜਿਹੜੀ ਐਕਸਗ੍ਰੇਸ਼ੀਆ ਗ੍ਰਾਂਟ 1 ਕਰੋੜ ਰੁਪਇਆ ਸਾਡੇ CM ਸਾਹਿਬ ਕਿਸਾਨਾਂ ਦੇ ਘਰ ਜਾ ਜਾ ਕੇ ਦੇ ਰਹੇ ਨੇ, ਮੈਂ ਚਾਹਾਂਗਾ ਕਿ ਭਗਵੰਤ ਮਾਨ ਜੀ, ਇਹ ਵੀ ਹਿੰਦੂ ਪਰਿਵਾਰ ਹੈ ਅਤੇ ਦੇਸ਼ ਲਈ ਬਲੀਦਾਨ ਦਿੱਤਾ ਇਸ ਪਰਿਵਾਰ ਨੇ, ਵੀ ਇਹਨਾਂ ਦੇ ਘਰ ਵੀ ਤੁਸੀਂ ਖੁਦ ਆਓ ਅਤੇ ਆ ਕੇ 1 ਕਰੋੜ ਰੁਪਏ ਦਾ ਚੈੱਕ ਇਹਨਾਂ ਦੇ ਪਰਿਵਾਰ ਨੂੰ ਦੇ ਕੇ ਜਾਓ। ਇਹਨਾਂ ਦੇ ਪਰਿਵਾਰ ਦਾ ਹੌਸਲਾ ਵੀ ਵਧੇਗਾ ਔਰ ਪੰਜਾਬ ਦੇ ਵਿੱਚ ਇੱਕ ਵਧੀਆ ਮੈਸੇਜ ਆਏਗਾ ਕਿ ਗੈਂਗਸਟਰਾਂ ਦੇ ਖਿਲਾਫ ਕਾਰਵਾਈ ਵੀ ਪੰਜਾਬ ਸਰਕਾਰ ਕਰਦੀ ਹੈ ਅਤੇ ਉਸ ਪਰਿਵਾਰ ਦੀ ਸਹਾਇਤਾ ਵੀ ਕਰਦੀ ਹੈ ਜਿਹੜਾ ਪੀੜਿਤ ਹੈ। ਇਸ ਦੇ ਲਈ ਮੇਰੀ ਰਿਕੁਐਸਟ ਹੈ ਵਾਰ-ਵਾਰ ਤੁਹਾਨੂੰ ਕਿ ਇਹਨਾਂ ਨੂੰ ਐਕਸਗ੍ਰੇਸ਼ੀਆ ਗ੍ਰਾਂਟ ਦਾ 1 ਕਰੋੜ ਰੁਪਈਆ ਅਤੇ ਸਰਕਾਰੀ ਨੌਕਰੀ ਦਿੱਤੀ ਜਾਵੇ। ਉਹਦੇ ਲਈ ਨਹੀਂ ਫਿਰ ਸਾਨੂੰ ਸੰਘਰਸ਼ ਲਈ ਮਜਬੂਰ ਹੋਣਾ ਪਊਗਾ। ਅਸੀਂ ਸੰਘਰਸ਼ ਦੇ ਰਾਹ 'ਤੇ ਤੁਰਾਂਗੇ।
Chardikla Time TV ਦੇ ਲਈ ਮੋਗਾ ਤੋਂ ਸਰਬਜੀਤ ਰੌਲੀ ਦੀ ਵਿਸ਼ੇਸ਼ ਰਿਪੋਰਟ।